ਨੀ ਕਿਰਨ, ਤੂੰ ਕਿੰਨੇ ਦਿਨਾਂ ਦੀ ਇਹ ਘਰ ਦੀਆਂ ਸਾਫ਼ ਸਫਾਈਆਂ ਕਰਨ ਡਈ ਆ ਤੇ ਤੇਰੇ ਕੋਲ ਅਜੇ ਤੱਕ ਸਾਫ਼ ਸਫਾਈਆਂ ਦਾ ਕੰਮ ਹੀ ਨਹੀਂ ਨਿਬੜਿਆ। ਜਿੰਨੇ ਚਿਰ ਚ ਤੂੰ ਇੱਕ ਕੰਮ ਕਰਨੀ ਆ ਨਾ, ਮੈਂ ਉਹਨੇ ਚਿਰ ਚ ਵੀਹ ਕੰਮ ਕਰ ਦੇਣੀ ਹੁੰਨੀ ਹਾਂ। ਹੁਣ ਫਟਾਫਟ ਕੰਮ ਨਿਬੇੜ ਕੇ ਤੇ ਬਾਹਰ ਆ ਜਾ, ਅਜੇ ਦੀਵੇ ਭਿਉਣ ਵਾਲੇ ਪਏ ਆ।
ਮੰਮੀ, ਬਸ ਨਿਬੜ ਹੀ ਗਿਆ ਕੰਮ, ਬਸ ਥੋੜਾ ਜਿਹਾ ਰਹਿ ਗਿਆ ਵਾ। ਮੈਂ ਕਿਹਾ ਚੱਲ ਨਿਬੇੜ ਹੀ ਲੈਣੀ ਆ, ਨਹੀਂ ਤਾਂ ਖਲਾਰਾ ਪਿਆ ਹੋਇਆ ਬੁਰਾ ਲੱਗਦਾ ਵਾ।
ਲੱਗਦਾ ਆ ਤੈਨੂੰ ਜਿਹੜਾ ਬੁਰਾ। ਛੇਤੀ ਛੇਤੀ ਕੰਮ ਨੂੰ ਹੱਥ ਮਾਰਿਆ ਕਰ, ਹੌਲੀ ਹੌਲੀ ਲੱਗੀ ਰਹਿਨੀ ਆ। ਜਿਹੜੇ ਬਾਹਰ ਕੰਮ ਕਰਨ ਵਾਲੇ ਪਏ ਉਹ ਕਿੰਨੇ ਕਰਨੇ ਆ?
ਮੰਮੀ, ਕਰੀ ਤੇ ਜਾਣ ਡਈ ਆ, ਮੈਨੂੰ ਕਿਹੜੇ ਚਾਰ ਹੱਥ ਲੱਗੇ ਆ ਜਿਹੜਾ ਮੈਂ ਫਟਾਫਟ ਕੰਮ ਨਿਬੇੜ ਲਾਂ। ਜੇ ਤੁਸੀਂ ਚਾਹ ਪੀਣੀ ਤਾਂ ਦੱਸੋ ਮੈਨੂੰ, ਮੈਂ ਬਣਾ ਦਿੰਨੀ ਆ ਤੁਹਾਨੂੰ।
ਚਾਹ ਤੇ ਪੀਣੀ ਆ, ਮੁੰਡਾ ਵੀ ਪੈਲੀ ਚੋਂ ਘਰ ਆਉਣ ਵਾਲਾ ਆ, ਉਹਦੇ ਵਾਸਤੇ ਵੀ ਨਾਲ ਹੀ ਬਣਾ ਲਾ।
ਠੀਕ ਹੈ ਮੰਮੀ, ਬਣਾ ਦਿੰਨੀ ਆ।
ਬਣਾ ਦੇਣੀ ਆ।
ਫੋਨ ਪਤਾ ਨਹੀਂ ਕਿਹਦਾ ਆਈ ਜਾਣ ਡਿਆ ਵਾ, ਚੱਲ ਵੇਖਦੀ ਆ ਜਾ ਕੇ।
ਨੀ ਤੂੰ ਫੇਰ ਅੰਦਰ ਨੂੰ ਤੁਰ ਪਈ ਆ, ਚਾਹ ਬਣ ਗਈ ਆ?
ਹਾਂਜੀ ਮੰਮੀ, ਚਾਹ ਤੇ ਬਣ ਗਈ ਆ, ਬਸ ਦੁੱਧ ਪਾਉਣ ਵਾਲਾ ਰਹਿ ਗਿਆ ਵਾ ਤੇ ਅੰਦਰ ਮੇਰਾ ਫੋਨ ਵੱਜਣ ਡਿਆ ਵਾ, ਮੈਂ ਉਹ ਸੁਣ ਚੱਲੀ ਆ।
ਫੋਨ ਵੱਜਣ ਡਿਆ ਆ ਇਹਦਾ, ਚਾਹ ਭਾਵੇਂ ਉਬਲ ਉਬਲ ਕੇ ਉਧਰ ਗੈਸ ਲਿਬੜ ਜੇ।
ਡੈਡੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ। ਕੀ ਗੱਲ ਡੈਡੀ, ਤੁਹਾਡੀ ਆਵਾਜ਼ ਬੜੀ ਢਿੱਲੀ ਜਿਹੀ ਆਉਣ ਡਈ ਆ, ਸਾਰਾ ਕੁਝ ਠੀਕ ਤੇ ਹੈ ਨਾ? ਕੀ ਗੱਲ, ਮੰਮੀ ਨਹੀਂ ਠੀਕ? ਕੀ ਹੋਇਆ ਮੰਮੀ ਨੂੰ? ਅੱਛਾ, ਹਸਪੀਟਲ ਲੈ ਕੇ ਚੱਲੇ ਹੋ? ਹਮ, ਡੈਡੀ, ਨਵ ਤੇ ਘਰ ਹੈ ਨਹੀਂ ਆ। ਤੁਸੀਂ ਏਦਾਂ ਕਰੋ, ਤੁਸੀਂ ਜਾਓ, ਮੈਂ ਤੁਹਾਡੇ ਮਗਰ ਹੀ ਆਉਣੀ ਆ। ਚਲੋ ਠੀਕ ਹੈ ਡੈਡੀ। ਕੀ ਕਰਾਂ ਹੁਣ ਮੈਂ? ਏਦਾਂ ਕਰਦੀ ਆ, ਨਵ ਨੂੰ ਫੋਨ ਲਾਉਣੀ ਆ ਕਿ ਉਹ ਜਲਦੀ ਘਰ ਆ ਜਾਣ। ਹਾਏ ਰੱਬਾ, ਨਵ ਦਾ ਤਾਂ ਫੋਨ ਹੀ ਰੇਂਜ ਤੋਂ ਬਾਹਰ ਆਈ ਜਾਣ ਡਿਆ ਵਾ।
ਆਹ ਵੇਖ ਲੈ ਇਹਦਾ ਹਾਲ, ਚਾਹ ਰਿੱਝ ਰਿੱਝ ਕੇ ਤੇ ਕਮਲੀ ਹੋ ਗਈ ਆ ਤੇ ਆਪ ਮਹਾਰਾਣੀ ਅੰਦਰ ਜਾ ਕੇ ਫੋਨ ਤੇ ਗੱਲਾਂ ਮਾਰਨ ਡਈ ਆ। ਇਹਦਾ ਤੇ ਹੁਣ ਇਹ ਹਾਲ ਆ ਤੇ ਅੱਗੇ ਅੱਗੇ ਜਾ ਕੇ ਪਤਾ ਨਹੀਂ ਇਹਨੇ ਕਿਹੜੇ ਅਜੇ ਚੰਨ ਚਾੜਨੇ ਆ। ਕੋਈ ਗੱਲ ਨਹੀਂ, ਕਰਨੀ ਆ ਇਹਦੇ ਨਾਲ ਮੈਂ ਗੱਲ ਜਾ ਕੇ।
ਨੀ ਚਾਹ ਗੈਸ ਤੇ ਧਰ ਕੇ ਤੇ ਆਪ ਇੱਥੇ ਅੰਦਰ ਆਣ ਕੇ ਬਹਿ ਗਈ ਆ, ਨਾਲੇ ਰੋਈ ਜਾਨੀ ਆ, ਕੀ ਹੋਇਆ ਤੈਨੂੰ?
ਮੰਮੀ, ਮੇਰੀ ਨਾ ਮੰਮੀ ਨਹੀਂ ਠੀਕ ਹੈਗੀ, ਮੈਨੂੰ ਪੇਕੇ ਜਾਣਾ ਪੈਣਾ ਵਾ।
ਨੀ ਐਡਾ ਕਿਹੜਾ ਤੇਰੀ ਮੰਮੀ ਤੇ ਬੰਬ ਡਿੱਗ ਪਿਆ ਵਾ ਜਿਹੜਾ ਤੈਨੂੰ ਪੇਕੇ ਜਾਣਾ ਪੈਣਾ ਆ?
ਮੰਮੀ, ਉਹ ਸੱਚੀ ਬਿਮਾਰ ਨੇ, ਡੈਡੀ ਉਹਨਾਂ ਨੂੰ ਲੈ ਕੇ ਸ਼ਹਿਰ ਚੱਲੇ ਆ, ਮੈਨੂੰ ਪੇਕੇ ਜਾਣਾ ਪੈਣਾ ਵਾ। ਤੁਸੀਂ ਨਵ ਨੂੰ ਮੇਰੇ ਨਾਲ ਭੇਜ ਦਿਓ।
ਨੀ ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ ਤੂੰ? ਜੇ ਮੰਮੀ ਆਪਣੀ ਦਾ ਹਾਲ ਚਾਲ ਪੁੱਛਣਾ ਆ ਤੇ ਤੂੰ ਫੋਨ ਤੇ ਪੁੱਛ ਲਾ, ਉੱਥੇ ਜਾਣ ਦੀ ਕੋਈ ਜ਼ਰੂਰੀ ਆ?
ਮੰਮੀ, ਡੈਡੀ ਮੇਰਾ ਇਕੱਲਾ ਆ ਘਰ ਤੇ ਵੀਰ ਮੇਰਾ ਬਾਹਰ ਗਿਆ ਵਾ। ਜੇ ਮੈਂ ਨਾ ਉੱਥੇ ਜਾ ਕੇ ਮੰਮੀ ਨੂੰ ਸਾਂਭਾਂਗੀ ਤੇ ਹੋਰ ਕਿਹਨੇ ਸਾਂਭਣਾ ਉਹਨਾਂ ਨੂੰ? ਤੁਸੀਂ ਆਪ ਸਿਆਣੇ ਜੇ।
ਕਿਰਨ, ਮੇਰੀ ਗੱਲ ਧਿਆਨ ਨਾਲ ਸੁਣ ਲਾ, ਜੇ ਤੂੰ ਘੜੀ ਪਲ ਪਤਾ ਲੈਣ ਜਾਣਾ ਹੈ ਨਾ ਤੇ ਚੱਲ ਜਾ, ਉੱਥੇ ਜਾ ਕੇ ਰਹਿਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ। ਸਾਡੇ ਘਰ ਦੇ ਵੀਹ ਕੰਮ ਕਰਨ ਵਾਲੇ ਪਏ ਆ ਤੇ ਉਹ ਕਿੰਨੇ ਕਰਨੇ ਆ?
ਮੰਮੀ, ਮੈਂ ਉੱਥੇ ਘੜੀ ਪਲ ਕਿੱਦਾਂ ਚੱਲ ਜਾ? ਮੈਂ ਉੱਥੇ ਮਜਬੂਰੀ ਨੂੰ ਚੱਲੀ ਆ, ਸ਼ੌਂਕ ਨੂੰ ਨਹੀਂ ਚੱਲੀ। ਨਾਲੇ ਜਿੰਨੇ ਦਿਨ ਡਾਕਟਰ ਰੱਖੇਗਾ ਓਨੇ ਦਿਨ ਰਹਿਣਾ ਪੈਣਾ ਵਾ। ਜਿੱਦਣ ਛੁੱਟੀ ਮਿਲ ਜੇਗੀ ਉਦਣ ਮੈਂ ਆ ਜਾਵਾਂਗੀ।
ਨੀ ਤੇਰੀ ਇਹ ਘਰ ਦੇ ਵਿੱਚ ਨਾ ਪਹਿਲੀ ਦੀਵਾਲੀ ਆ ਤੇ ਮੈਂ ਨਹੀਂ ਚਾਹੁੰਦੀ ਵੀ ਇਹ ਗੱਲ ਨੂੰ ਲੈ ਕੇ ਤੇ ਘਰ 'ਚ ਕਪੱਤ ਪਏ, ਤਾਂ ਕਰਕੇ ਤੂੰ ਮੇਰੀ ਗੱਲ ਮੰਨ ਲਾ।
ਮੰਮੀ, ਮੈਂ ਤੁਹਾਡੀ ਗੱਲ ਕਿੱਦਾਂ ਮੰਨ ਲਾਂ? ਮੇਰੀ ਮੰਮੀ ਬਿਮਾਰ ਆ, ਤਾਂ ਕਰਕੇ ਮੇਰਾ ਪੇਕੇ ਜਾਣਾ ਜ਼ਰੂਰੀ ਆ। ਦੀਵਾਲੀ ਤੇ ਫਿਰ ਅਗਲੇ ਸਾਲ ਆ ਜਾਊਗੀ।
ਨੀ ਮੈਂ ਆਪਣਾ ਮੁੰਡਾ ਵਿਆਹਿਆ ਵਾ ਤੇ ਮੈਂ ਦੀਵਾਲੀ ਸ਼ਗਨਾਂ ਨਾਲ ਮਨਾਉਣਾ ਚਾਹੁੰਦੀ ਆ, ਤਾਂ ਕਰਕੇ ਤੂੰ ਕਿਤੇ ਨਹੀਂ ਜਾਏਗੀ ਤੇ ਇਹ ਗੱਲ ਤੇਰੇ ਤੇ ਮੇਰੇ ਵਿੱਚ ਰਹਿਣੀ ਚਾਹੀਦੀ ਆ। ਜੇ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਨਾ ਤੇ ਫੇਰ ਨਾ ਆਖੀ ਘਰ 'ਚ ਕਲੇਸ਼ ਪੈ ਗਿਆ ਏ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ ਤੁਸੀਂ?
ਨੀ ਮੈਂ ਜਿਹੜੀਆਂ ਮੈਂ ਗੱਲਾਂ ਕਰਨ ਡਈ ਆ ਨਾ, ਸਹੀ ਕਰਨ ਡਈ ਆ, ਤੇ ਹੁਣ ਮੇਰਾ ਸਿਰ ਨਾ ਖਾਈ ਜਾ, ਉੱਠ ਕੇ ਤੇ ਦੁੱਧ ਪਾ ਲਾ ਜਾ ਕੇ ਚਾਹ 'ਚ।
ਮੰਮੀ, ਨਾ ਕਰੋ ਏਦਾਂ, ਮੇਰੇ ਮਾਪਿਓ ਉੱਥੇ ਇਕੱਲੇ ਨੇ, ਮੈਨੂੰ ਜਾ ਲੈਣ ਦਿਓ ਤੁਸੀਂ।
ਨੀ ਮੈਂ ਤੈਨੂੰ ਕਦੋਂ ਡੱਕਣ ਡਈ ਆ? ਦੀਵਾਲੀ ਤੋਂ ਤੂੰ ਬਾਅਦ 'ਚ ਚੱਲ ਜੀ, ਕਿਉਂਕਿ ਤਿਉਹਾਰ ਤੇ ਦੁੱਖ ਇਕੱਠੇ ਨਹੀਂ ਮਨਾਏ ਜਾਂਦੇ। ਵਰੇ ਵਰੇ ਦਾ ਸੁੱਖ ਨਾ ਦੇਣ ਆਇਆ ਤੇ ਭੇਜਾਂ ਇਹਨੂੰ ਮੈਂ ਇਹਦੇ ਪੇਕੇ। ਮਾਂ ਇਹਦੀ ਬਿਮਾਰ ਹੋ ਗਈ ਤੇ ਫਿਰ ਕੀ ਹੋ ਗਿਆ? ਦੀਵਾਲੀ ਤੋਂ ਬਾਅਦ ਚ ਕਿਹੜਾ ਇਹਦੇ ਕੋਲ ਜਾਇਆ ਨਹੀਂ ਜਾਂਦਾ, ਬਾਅਦ ਚ ਚੱਲ ਜੇ। ਹਾਂ।
ਵੇਖ ਲੈ ਚੁੱਪ ਕਰਕੇ ਤੇ ਅੰਦਰ ਲੰਘ ਗਿਆ ਵਾ, ਮਾਂ ਦੀ ਤੇ ਕਿਤੇ ਬਾਤ ਨਹੀਂ ਪੁੱਛਦਾ। ਪਤਾ ਨਹੀਂ ਕੀ ਇਹਨੂੰ ਘੋਲ ਕੇ ਪਿਆਉਂਦੀ ਆ, ਸਾਰਾ ਦਿਨ ਉਹਦੇ ਹੀ ਅੱਗੇ ਪਿੱਛੇ ਤੁਰਿਆ ਫਿਰਦਾ ਆ। ਕਿਤੇ ਕਿਰਨ ਮੁੰਡੇ ਨੂੰ ਸਾਰੀਆਂ ਗੱਲਾਂ ਦੱਸ ਕੇ ਤੇ ਨਵਾਂ ਸਿਆਪਾ ਨਾ ਪਾ ਦੇ, ਇਹ ਵੀ ਝੱਟ ਉਹਦੀਆਂ ਗੱਲਾਂ 'ਚ ਆ ਜਾਂਦਾ ਆ।
ਕਿਰਨ, ਕੀ ਗੱਲ ਹੋਈ ਆ? ਰੋਣ ਕਾਹਤੋਂ ਡਈ ਆ? ਘਰੇ ਗੱਲ ਹੋਈ ਆ ਕੋਈ?
ਨਵ, ਤੁਸੀਂ ਮੰਮੀ ਨੂੰ ਸਮਝਾਓ ਹਾਂ ਕਿ ਉਹ ਮੈਨੂੰ ਮੇਰੇ ਪੇਕੇ ਜਾਣ ਦੇਣ।
ਪੇਕੇ ਜਾਣ ਦੇਣ? ਕਿਉਂ, ਕੀ ਗੱਲ, ਖੈਰ ਸੁੱਖ ਤੇ ਹੈਗੀ ਆ?
ਨਵ, ਡੈਡੀ ਦਾ ਫੋਨ ਆਇਆ ਸੀ, ਕਹਿੰਦੇ ਮੰਮੀ ਠੀਕ ਨਹੀਂ ਹੈਗੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਾਓ, ਮੈਂ ਤੁਹਾਡੇ ਪਿੱਛੇ ਆਉਂਦੀ ਆ। ਤੇ ਹੁਣ ਮੈਂ ਮੰਮੀ ਨੂੰ ਸਾਰਾ ਕੁਝ ਦੱਸਿਆ ਵਾ ਤੇ ਮੰਮੀ ਕਹਿੰਦੀ ਕਿਤੇ ਨਹੀਂ ਜਾਣਾ, ਪਹਿਲੀ ਦੀਵਾਲੀ ਆ, ਆਪਾਂ ਘਰੇ ਮਨਾਉਣੀ ਆ, ਹਸਪੀਟਲਾਂ 'ਚ ਨਹੀਂ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ, ਆਪੇ ਸਾਰਾ ਕੁਝ ਠੀਕ ਹੋ ਜਾਣਾ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੇ ਪੁੱਤ ਠੀਕ ਆ, ਤੇ ਤੂੰ ਅਚਾਨਕ ਹੀ ਆ ਗਈ ਆ, ਨਾ ਪ੍ਰਾਹੁਣਾ ਆਇਆ ਨਾ ਜਵਾਕ ਆਏ ਆ, ਘਰੇ ਸੁੱਖ ਸਾਂਦ ਤੇ ਹੈ ਆ?
ਕੀ ਦੱਸਾਂ ਮੰਮੀ ਤੁਹਾਨੂੰ, ਘਰੇ ਕੋਈ ਗੱਲ ਹੋਈ ਆ।
ਗੱਲ ਹੋਈ ਆ? ਚੱਲ ਆ ਜਾ ਪੁੱਤ, ਅੰਦਰ ਜਾ ਕੇ ਕਰਦੇ ਆ ਗੱਲ।
ਚਲੋ ਮੰਮੀ।
ਚੱਲ ਪੁੱਤ। ਹਾਂ ਦੱਸ ਪੁੱਤ, ਕੀ ਹੋਇਆ? ਤੂੰ ਕਿਉਂ ਗੁੱਸੇ ਹੋ ਕੇ ਆ ਗਈ?
ਮੰਮੀ, ਤੁਹਾਨੂੰ ਵੀ ਪਤਾ ਵਾ ਵੀ ਦੀਵਾਲੀ ਦਾ ਤਿਉਹਾਰ ਆਇਆ ਵਾ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਟਾਪਸ ਬਣਾ ਕੇ ਦਿਓ ਤੇ ਮੰਮੀ ਉਹਨਾਂ ਨੇ ਮੈਨੂੰ ਟਾਪਸਾਂ ਵੱਲੋਂ ਜਵਾਬ ਦੇ ਦਿੱਤਾ ਤੇ ਮੈਂ ਫਿਰ ਇੱਥੇ ਆ ਗਈ ਕਿ ਆਪਣੀਆਂ ਰੋਟੀਆਂ ਤੁਸੀਂ ਆਪ ਹੀ ਪਕਾ ਕੇ ਖਾਓ।
ਚੱਲ ਚੰਗਾ ਕੀਤਾ ਪੁੱਤ ਜਿਹੜੀ ਤੂੰ ਇੱਥੇ ਆ ਗਈ ਆ, ਆਪਾਂ ਇਕੱਠੇ ਦੀਵਾਲੀ ਮਨਾਵਾਂਗੇ, ਆਪੇ ਉਹਨਾਂ ਦੀ ਵੀ ਅਕਲ ਟਿਕਾਣੇ ਆ ਜਾਏਗੀ।
ਹਾਂਜੀ ਮੰਮੀ, ਤਾਂ ਹੀ ਤੇ ਫਿਰ ਮੈਂ ਫਟਾਫਟ ਤਿਆਰ ਹੋ ਗਈ ਤੇ ਇੱਥੇ ਆ ਗਈ, ਤਾਂ ਹੀ ਤੇ ਮੈਂ ਕੋਈ ਜਵਾਕੜੀ ਨਾਲ ਲੈ ਕੇ ਆਈ।
ਚੱਲ ਕੋਈ ਗੱਲ ਨਹੀਂ ਪੁੱਤ।
ਵਾਹ ਮੰਮੀ ਜੀ ਵਾਹ!
ਵੇ ਤੈਨੂੰ ਕੀ ਹੋ ਗਿਆ? ਤੂੰ ਕਾਹਤੋਂ ਵਾਵਾ ਕਰੀ ਜਾਣਾ ਆ?
ਮੰਮੀ ਜੀ, ਹੋਇਆ ਮੈਨੂੰ ਨਹੀਂ ਆ, ਹੋਇਆ ਤੇ ਤੁਹਾਨੂੰ ਆ। ਹੁਣ ਤੁਹਾਡੇ ਉਹ ਰੂਲ ਕਿੱਥੇ ਗਏ ਆ ਜਿਹੜੇ ਤੁਸੀਂ ਕਿਰਨ ਵਾਸਤੇ ਬਣਾਏ ਸੀ?
ਵੇ ਮੈਨੂੰ ਤੇਰੀ ਕੁਝ ਸਮਝ ਨਹੀਂ ਲੱਗਣ ਡਈ, ਤੂੰ ਕੀ ਆਖਣ ਡਿਆ ਵਾ?
ਮੰਮੀ, ਹੁਣੇ ਥੋੜਾ ਚਿਰ ਪਹਿਲਾਂ ਤੁਸੀਂ ਕਿਰਨ ਨੂੰ ਕਹਿ ਕੇ ਹਟੇ ਜੇ ਵੀ ਤਿਉਹਾਰ ਆਪਣੇ ਸਹੁਰੇ ਘਰ ਮਨਾਉਣੇ ਚਾਹੀਦੇ ਆ, ਤੇ ਹੁਣ ਧੀ ਆਪਣੀ ਨੂੰ ਤੁਸੀਂ ਕਹਿਣ ਡੇ ਜੇ ਵੀ ਆਪਾਂ ਦੀਵਾਲੀ ਇੱਥੇ ਇਕੱਠੇ ਮਨਾਵਾਂਗੇ।
ਵੇ ਮੈਂ ਇਹਨੂੰ ਕਿਹੜਾ ਇੱਥੇ ਆਪ ਸੱਦਿਆ ਵਾ, ਇਹ ਰੁੱਸ ਕੇ ਆਈ ਆ, ਇਹਦੇ ਘਰਦਿਆਂ ਨੇ ਨਹੀਂ ਇਹਦਾ ਕਹਿਣਾ ਮੰਨਿਆ ਤੇ ਤਾਂ ਕਰਕੇ ਇੱਥੇ ਆ ਗਈ ਉਹ।
ਮੰਮੀ, ਤੁਹਾਡੀ ਧੀ ਨਾ ਉੱਥੋਂ ਲੜ ਕੇ ਆਈ ਆ, ਉਹ ਵੀ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਹੋ ਕੇ।
ਵੇ ਪੁੱਤ, ਗੱਲ ਤੇ ਤੇਰੀ ਸਹੀ ਆ ਵੀ ਇਹ ਇੱਥੇ ਲੜ ਕੇ ਆਈ ਆ, ਪਰ ਤੂੰ ਮੈਨੂੰ ਮਿਹਣੇ ਕਾਹਤੋਂ ਦੇਈ ਜਾਨਾ ਵਾ? ਤੁਸੀਂ ਤੇ ਮੇਰੀ ਹੁਣੇ ਨਹੀਂ ਬਾਤ ਪੁੱਛਦੇ ਤੇ ਗਾਂਹ ਜਾ ਕੇ ਤੁਹਾਂ ਮੇਰੀ ਕਿੱਥੇ ਪੁੱਛਣੀ ਆ?
ਮੰਮੀ ਜੀ, ਬਾਤਾਂ ਸਾਰੇ ਪੁੱਛਦੇ ਆ, ਬਾਤਾਂ ਪੁੱਤ ਵੀ ਪੁੱਛਦੇ ਆ ਤੇ ਨੋਹਾਂ ਵੀ ਪੁੱਛਦੀਆਂ ਆ, ਜੇ ਨੋਹਾਂ ਨੂੰ ਘਰ ਦੇ ਵਿੱਚ ਇੱਜ਼ਤ ਮਿਲੇ ਤੇ। ਤੁਸੀਂ ਤੇ ਆਪਣੀ ਨੋਹ ਨੂੰ ਘਰ ਦੇ ਵਿੱਚ ਕੈਦੀ ਬਣਾ ਕੇ ਰੱਖਦੇ ਜੇ, ਜਿੱਦਾਂ ਉਹ ਕੋਈ ਗੁਨਾਹ ਕਰਕੇ ਆਈ ਹੁੰਦੀ ਆ ਇਸ ਘਰ ਦੇ ਵਿੱਚ।
ਵੇ ਮੈਂ ਤੇ ਪੁੱਤ ਬਸ ਤਿਉਹਾਰ ਮਨਾਉਣ ਦੀ ਗੱਲ ਕੀਤੀ ਆ ਵੀ ਵਿਆਹ ਤੋਂ ਬਾਅਦ ਚ ਤੇਰੀ ਪਹਿਲੀ ਦੀਵਾਲੀ ਆ ਤੇ ਵਧੀਆ ਤਰੀਕੇ ਨਾਲ ਮਨਾਈ ਜਾਏਗੀ, ਤੇ ਤੁਸੀਂ ਮੇਰੇ ਨਾਲ ਲੜਨ ਹੀ ਪੈ ਗਏ ਜੇ।
ਮੰਮੀ, ਕਿਰਨ ਆਪਣੇ ਪੇਕਿਆਂ ਤੋਂ ਦੁਖੀ ਆ, ਉਹਦੀ ਮਾਂ ਬਿਮਾਰ ਆ, ਉਹ ਤਾਂ ਕਰਕੇ ਉੱਥੇ ਜਾਣ ਵਾਸਤੇ ਕਹਿਣ ਡਈ ਆ। ਜੇ ਉਹ ਵਿਚਾਰੇ ਦਾ ਭਰਾ ਇੱਥੇ ਹੁੰਦਾ ਤੇ ਉਹਦੇ ਪੇਕਿਆਂ ਨੂੰ ਵੰਗਾਰ ਪਾਉਣ ਦੀ ਸਾਨੂੰ ਕੋਈ ਲੋੜ ਹੀ ਨਹੀਂ ਸੀ ਪੈਣੀ।
ਵੀਰੇ, ਤੂੰ ਮੰਮੀ ਨਾਲ ਕਿੱਦਾਂ ਗੱਲ ਕਰਦਾ ਵਾ? ਤੈਨੂੰ ਮਾੜੀ ਮੋਟੀ ਸੰਗ ਨਹੀਂ ਆਉਂਦੀ?
ਭੈਣੇ, ਸੰਗ ਮੈਨੂੰ ਤੇ ਆਉਂਦੀ ਆ, ਪਰ ਸੰਗ ਮੰਮੀ ਨੂੰ ਨਹੀਂ ਆਉਂਦੀ। ਹੁਣ ਕਿਰਨ ਦੀ ਮਾਂ ਹਸਪੀਟਲ ਦੇ ਵਿੱਚ ਬਿਮਾਰ ਪਈ ਆ ਤੇ ਮੰਮੀ ਆਪਣੀ ਜਿੱਦ ਤੇ ਅੜੇ ਆ ਵੀ ਮੈਂ ਕਿਰਨ ਨੂੰ ਇਹਦੇ ਪੇਕੇ ਨਹੀਂ ਜਾਣ ਦੇਣਾ, ਆਪਾਂ ਇੱਥੇ ਦੀਵਾਲੀ ਮਨਾਉਣੀ ਆ। ਭੈਣੇ, ਤੂੰ ਮੈਨੂੰ ਇੱਕ ਗੱਲ ਦੱਸ ਵੀ ਜੇ ਕੱਲ ਨੂੰ ਆਪਣੀ ਮੰਮੀ ਬਿਮਾਰ ਹੋ ਜੇ ਤੇ ਤੇਰੀ ਸੱਸ ਇੱਥੇ ਤੈਨੂੰ ਨਾ ਆਉਂਦੇ ਤੇ ਫਿਰ ਤੇਰੇ ਦਿਲ ਤੇ ਕੀ ਬੀਤੂਗੀ?
ਵੇ ਚੁੱਪ ਕਰ ਜਾ ਤੂੰ, ਨਾਲੇ ਮੇਰੀ ਧੀ ਨੂੰ ਐਵੇਂ ਨਾ ਵਿੱਚ ਘੜੀਸੀ ਜਾ। ਜਿਹੜੀ ਮੈਂ ਗੱਲ ਕਹਿਤੀ ਆ ਨਾ, ਉਹ ਪੱਥਰ ਤੇ ਲੀਕ ਆ।
ਮੰਮੀ, ਇਹ ਬੜੀ ਗਲਤ ਗੱਲ ਆ ਤੁਹਾਡੇ ਵਾਸਤੇ। ਤੁਹਾਨੂੰ ਭਾਬੀ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਜੇ ਆਪ ਅੱਜ ਉਹਨਾਂ ਦੇ ਨਾਲ ਮੁਸੀਬਤ ਤੇ ਨਾ ਖੜਾਂਗੇ ਤੇ ਕੱਲ ਨੂੰ ਸਾਡੇ ਨਾਲ ਕੌਣ ਖੜੇਗਾ?
ਪੁੱਤ, ਵਿਆਹ ਤੋਂ ਬਾਅਦ ਚ ਇਹਨਾਂ ਦਾ ਪਹਿਲਾ ਤਿਉਹਾਰ ਆ, ਮੈਂ ਤੇ ਇਹਨਾਂ ਨੂੰ ਤਾਂ ਰੋਕਦੀ ਆ। ਮੈਂ ਇਹਨਾਂ ਨੂੰ ਕਿਹੜਾ ਕਹਿੰਨੀ ਆ ਵੀ ਤੁਸੀਂ ਉਹਨਾਂ ਨਾਲ ਨਾ ਵਰਤੋ।
ਮੰਮੀ, ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦਿਓ ਕਿ ਸਾਨੂੰ ਤਿਉਹਾਰ ਜ਼ਿਆਦਾ ਜ਼ਰੂਰੀ ਆ ਕਿ ਜਾਂ ਰਿਸ਼ਤੇ?
ਵੇਖ ਭੈਣੇ, ਤੈਨੂੰ ਤੇ ਇਸ ਗੱਲ ਦੀ ਸਮਝ ਹੈਗੀ ਆ, ਪਰ ਮੈਨੂੰ ਲੱਗਦਾ ਵੀ ਮੰਮੀ ਨੂੰ ਇਸ ਗੱਲ ਦੀ ਸਮਝ ਨਹੀਂ ਹੈਗੀ। ਮੈਂ ਭਾਵੇਂ ਤੇਰੇ ਤੋਂ ਦਸ ਸਾਲ ਛੋਟਾ ਆ, ਪਰ ਮੈਨੂੰ ਵੀ ਰਿਸ਼ਤਿਆਂ ਦੀ ਨਾ ਚੰਗੀ ਤਰ੍ਹਾਂ ਸਮਝ ਹੈਗੀ ਆ, ਪਰ ਮੰਮੀ ਨੂੰ ਨਹੀਂ ਹੈਗੀ।
ਮੰਮੀ, ਤਿਉਹਾਰ ਦਿਲਾਂ ਨੂੰ ਤੋੜਨ ਵਾਸਤੇ ਨਹੀਂ ਬਣੇ, ਜੋੜਨ ਵਾਸਤੇ ਬਣੇ ਆ। ਇਹ ਇੱਕ ਦੂਜੇ ਦੇ ਦਿਲਾਂ ਨਾਲ ਸਾਂਝ ਵਧਾਉਂਦੇ ਆ, ਘਟਾਉਂਦੇ ਨਹੀਂ ਆ।
ਭੈਣੇ, ਇਸ ਗੱਲ ਦੀ ਸਮਝ ਨਾ ਬਸ ਸਾਨੂੰ ਹੀ ਆ, ਮੰਮੀ ਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਹੈਗੀ। ਕਦੋਂ ਦੇ ਕਿਰਨ ਵਿਚਾਰੀ ਅੰਦਰ ਬੈਠੀ ਰੋਈ ਜਾਣ ਡਈ ਆ।
ਮੰਮੀ ਜੀ, ਇਹ ਬੜੀ ਮਾੜੀ ਗੱਲ ਆ ਤੁਹਾਡੇ ਵਾਸਤੇ। ਤੁਹਾਨੂੰ ਬੇਗਾਨੀ ਧੀ ਨੂੰ ਨਾ ਇੱਦਾਂ ਰਵਾਉਣਾ ਨਹੀਂ ਚਾਹੀਦਾ। ਉਹ ਵਿਚਾਰੇ ਉੱਥੇ ਦੁਖੀ ਬੈਠੇ ਆ, ਤੁਸੀਂ ਆਪਣੇ ਘਰ ਖੁਸ਼ੀਆਂ ਮਨਾ ਕੇ ਤੇ ਕਿੰਨੇ ਕੁ ਖੁਸ਼ ਹੋਵੋਗੇ?
ਪੁੱਤ, ਸਹੀ ਗੱਲ ਆ ਤੇਰੇ ਵਾਲੀ। ਮੈਂ ਤੇ ਆਂਢ ਗੁਆਂਢ ਦੀਆਂ ਜਨਾਨੀਆਂ ਤੋਂ ਡਰਦੀ ਮਾਰੀ ਇਸ ਤਰ੍ਹਾਂ ਕਰਨ ਡਈ ਹਾਂ ਵੀ ਲੋਕਾਂ ਨੇ ਆਖਣਾ ਵਰੇ ਵਰੇ ਦੇ ਦਿਨ ਨੂੰਹ ਆਪਣੇ ਪੇਕੇ ਤੋਰਤੀ ਆ। ਇਹਨਾਂ ਗੱਲਾਂ ਤੋਂ ਡਰਦੀ ਮਾਰੀ ਤਾਂ ਮੈਂ ਇਦਾਂ ਕਰਨ ਡਈ ਹਾਂ।
ਮੰਮੀ ਜੀ, ਲੋਕਾਂ ਦੀਆਂ ਗੱਲਾਂ 'ਚ ਆਉਣ ਤੋਂ ਪਹਿਲਾਂ ਨਾ ਬੰਦੇ ਨੂੰ ਸੌ ਵਾਰੀ ਇਹ ਸੋਚਣਾ ਚਾਹੀਦਾ ਵਾ ਵੀ ਮੈਂ ਇਹ ਕੀ ਕਰਨ ਲੱਗੀ ਆ। ਮੇਰੇ ਕੋਲ ਵੀ ਬੜੀ ਵੱਡੀ ਗਲਤੀ ਹੋ ਗਈ ਆ ਜਿਹੜੀ ਮੈਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਤੇ ਇੱਥੇ ਆ ਗਈ ਆ। ਮੈਂ ਵੀ ਚੱਲੀ ਆਪਣੇ ਸਹੁਰੇ ਤੇ ਉੱਥੇ ਜਾ ਕੇ ਦੀਵਾਲੀ ਮਨਾਵਾਂਗੀ।
ਪੁੱਤ, ਸਹੀ ਗੱਲ ਆ ਤੇਰੇ ਵਾਲੀ। ਮੈਂ ਤੇ ਆਪਣੀਆਂ ਖੁਸ਼ੀਆਂ ਦੇ ਚੱਕਰ 'ਚ ਇਹ ਗੱਲ ਭੁੱਲ ਹੀ ਗਈ ਵੀ ਮਾਪਿਆਂ ਦਾ ਦੁੱਖ ਕਿੱਡਾ ਵੱਡਾ ਹੁੰਦਾ ਆ। ਨਾ ਪੁੱਤ, ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਂ ਹੁਣ ਆਪਣੀ ਗਲਤੀ ਸੁਧਾਰਨਾ ਚਾਹੁੰਦੀ ਆ। ਤੂੰ ਏਦਾਂ ਕਰ, ਕਿਰਨ ਨੂੰ ਨਾਲ ਲੈ ਜਾ ਤੇ ਹਸਪਤਾਲ ਚੱਲ ਜਾ। ਜਿੰਨੇ ਦਿਨ ਉਹਦੀ ਮਾਂ ਹਸਪਤਾਲ ਆ ਨਾ, ਓਨੇ ਦਿਨ ਤੁਸੀਂ ਉਹਦੇ ਲਾਗੇ ਰਹੋ ਤੇ ਜੇ ਕਿਸੇ ਪੈਸੇ ਧੇਲੇ ਦੀ ਲੋੜ ਪਏਗੀ ਨਾ, ਘਰੋਂ ਆਣ ਕੇ ਲੈ ਜੀ।
ਕੋਈ ਗੱਲ ਨਹੀਂ ਮੰਮੀ, ਚੱਲ ਤੇ ਮੈਂ ਜਾਣਾ ਕਿਰਨ ਨਾਲ, ਪਰ ਇਹ ਗੱਲ ਨਾ ਤੁਸੀਂ ਆਪ ਕਿਰਨ ਨੂੰ ਜਾ ਕੇ ਕਹੋ, ਉਹਨੂੰ ਚੰਗਾ ਲੱਗੂਗਾ ਤੇ ਆਪੇ ਉਹਦੇ ਦਿਲ ਦੇ ਵਿੱਚ ਠੰਡ ਪੈ ਜਾਣੀ ਆ ਵੀ ਮੰਮੀ ਨੇ ਮੈਨੂੰ ਆਪ ਇੰਨੀ ਗੱਲ ਕਹੀ ਆਣ ਕੇ।
ਚੱਲ ਠੀਕ ਆ ਪੁੱਤ, ਮੈਂ ਕਹਿ ਦਿੰਨੀ ਆ।
ਹਾਂਜੀ।
ਚੱਲ ਆ ਗੁਰਪ੍ਰੀਤ, ਨਾਲੇ ਮੈਂ ਕਿਰਨ ਨੂੰ ਕਹਿੰਨੀ ਆ ਵੀ ਜਾ ਆਪਣੀ ਮੰਮੀ ਕੋਲ ਚੱਲ ਜਾ ਤੇ ਨਾਲੇ ਤੂੰ ਵੀ ਮਿਲ ਲਾ ਭਾਬੀ ਆਪਣੀ ਨੂੰ।
ਚਲੋ ਮੰਮੀ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਕੋਈ ਵੀ ਦਿਨ ਤਿਉਹਾਰ ਜਦੋਂ ਆਉਂਦਾ ਨਾ, ਉਹਦੇ ਵਿੱਚ ਤਿਉਹਾਰਾਂ ਦਾ ਇੰਨਾ ਮਹੱਤਵ ਨਹੀਂ ਹੁੰਦਾ ਜਿੰਨਾ ਰਿਸ਼ਤੇਦਾਰੀਆਂ ਦਾ ਹੁੰਦਾ ਆ। ਸੋ ਇਸ ਕਰਕੇ ਰਿਸ਼ਤੇਦਾਰੀ ਨੂੰ ਮਹੱਤਤਾ ਦਿਆ ਕਰੋ, ਤਿਉਹਾਰਾਂ ਨੂੰ ਨਾ ਦਿਆ ਕਰੋ, ਕਿਉਂਕਿ ਦਿਨ ਤਿਉਹਾਰ ਆਉਂਦੇ ਆ ਖੁਸ਼ੀਆਂ ਵੰਡਣ ਵਾਸਤੇ। ਤੇ ਕਦੇ ਵੀ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੀ ਗੱਲ ਨਹੀਂ ਹੈਗੀ, ਕੋਈ ਵੀ ਟਾਈਮ ਆ ਜੇ, ਪਰ ਹਮੇਸ਼ਾ ਘਰ ਦੇ ਵਿੱਚ ਹੱਸਦੇ ਖੇਡਦੇ ਰਿਹਾ ਕਰੋ, ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਇਹ ਬੜੀ ਮਾੜੀ ਗੱਲ ਹੈ ਜਿੰਨਾ ਘਰਾਂ ਦੇ ਵਿੱਚ ਇਦਾਂ ਹੁੰਦਾ ਆ। ਤੇ ਬਾਕੀ ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ, ਤੇ ਇਹਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਉੱਤੇ ਜਰੂਰ ਓਕੇ ਕਰ ਦਿਓ, ਤਾਂ ਕਿ ਜਿੰਨੀਆਂ ਵੀ ਨਵੀਆਂ ਵੀਡੀਓ ਅਪਲੋਡ ਹੁੰਦੀਆਂ ਨੇ ਉਹਨਾਂ ਸਾਰੀਆਂ ਦੇ ਹੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਤੇ ਇਹਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ, ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ ਮਿਸਟਰ ਐਂਡ ਮਿਸਿਸ ਕਾਹਲੋਂ ਤੇ ਕਿਰਨਵੀਰ ਕਾਹਲੋਂ। ਤੇ <clears throat> ਦੂਜੀ ਗੱਲ ਵੀ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਨਾ ਸੂਟਾਂ ਦੇ ਲਿੰਕ ਦਿੱਤੇ ਆ, ਜੇਕਰ ਕੋਈ ਭੈਣ ਉੱਥੋਂ ਸੂਟ ਪਰਚੇਜ ਕਰਨਾ ਚਾਹੁੰਦੀ ਆ ਤੇ ਉਹਨਾਂ ਲਿੰਕਾਂ ਦੇ ਉੱਤੇ ਓਕੇ ਕਰਕੇ ਤੇ ਸੂਟ ਵੀ ਖਰੀਦ ਸਕਦੀ ਆ। ਤੇ ਬਾਕੀ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।